ਵਿਦਵਾਨਾਂ ਦਾ ਮਤ ਹੈ ਕਿ ਦਸਮ ਗੁਰੂ ਜੀ ਦੇ ਤਿੰਨ ਵਿਆਹ ਹੋਏ ਸਨ। ਆਪ ਦਾ ਪਹਿਲਾ ਵਿਆਹ ਲਾਹੌਰ ਦੇ ਰਹਿਣ ਵਾਲੇ ਸ੍ਰੀ ਗੁਰੂ ਹਰਜਸ ਸੁਭੱਗੀਏ ਖੱਤਰੀ ਦੀ ਸੁਪੁੱਤਰੀ ਮਾਤਾ ਜੀਤੋ ਜੀ ਨਾਲ ਸੰਮਤ ਸਤਾਰਾਂ ਸੌ ਚੌਂਤੀ ਵਿੱਚ ਹੋਇਆ। ਸ੍ਰੀ ਹਰਜਸ ਦੀ ਇੱਛਾ ਸੀ ਕਿ ਆਪ ਰੀਤੀ ਅਨੁਸਾਰ ਸ੍ਰੀ ਦਸ਼ਮੇਸ਼ ਜੀ ਜੰਝ ਨਾਲ ਲਾਹੌਰ ਢੁਕਣ, ਪਰ ਗੁਰੂ ਜੀ ਨੇ ਜਿਹੜੇ ਮਹਾਨ ਕਾਰਜ ਸ਼ੁਰੂ ਕੀਤੇ ਹੋਏ ਸਨ, ਉਹਨਾਂ ਦੇ ਰੁਝੇਵਿਆਂ ਕਾਰਨ ਆਪ ਲਈ ਲਾਹੌਰ ਜਾਣਾ ਬੜਾ ਕਠਿਨ ਸੀ। ਆਪ ਨੇ ਸ੍ਰੀ ਹਰਜਸ ਦੀ ਸਹੂਲਤ ਤੇ ਠਹਿਰਨ ਲਈ ਅਨੰਦਪੁਰ ਤੋਂ ਸੱਤ ਕੋਹ ਦੂਰ ਉੱਤਰ ਬੰਨੇ ਇੱਕ ਵਚਿੱਤਰ ਨਗਰ ਰਚ ਦਿੱਤਾ, ਜਿਸ ਦਾ ਨਾਂ ਗੁਰੂ ਕਾ ਲਾਹੌਰ ਰੱਖਿਆ। ਇੱਥੇ ਆਪ ਜੰਝ ਲੈ ਕੇ ਢੁਕੇ ਅਤੇ ਆਪ ਦਾ ਮਾਤਾ ਜੀਤੋ ਜੀ ਨਾਲ ਵਿਆਹ ਹੋਇਆ। ਮਾਤਾ ਜੀਤੋ ਜੀ ਦਾ ਨਾਂ ਅੰਮ੍ਰਿਤ ਛਕਣ ਉਪਰੰਤ ਮਾਤਾ ਅਜੀਤ ਕੌਰ ਰੱਖਿਆ ਗਿਆ। ਆਪ ਜੀ ਦੀ ਕੁੱਖ ਤੋਂ ਤਿੰਨ ਸਪੁੱਤਰ ਪੈਦਾ ਹੋਏ। ਸੰਮਤ ਸਤਾਰਾਂ ਸੌ ਸੰਤਾਲੀ ਵਿੱਚ ਸਾਹਿਬਜ਼ਾਦਾ ਜੁਝਾਰ ਸਿੰਘ, ਸੰਮਤ ਸਤਾਰਾਂ ਸੌ ਤਰਵੰਜਾ ਵਿੱਚ ਸਾਹਿਬਜ਼ਾਦਾ ਜ਼ੋਰਾਵਰ ਸਿੰਘ ਅਤੇ ਸੰਮਤ ਸਤਾਰਾਂ ਸੌ ਛਪੰਜਾ ਵਿੱਚ ਸਾਹਿਬਜ਼ਾਦਾ ਫਤਿਹ ਸਿੰਘ ਜੀ। ਮਾਤਾ ਅਜੀਤ ਕੌਰ ਦਾ ਦੇਹਾਂਤ ਸੰਮਤ ਸਤਾਰਾਂ ਸੌ ਸਤਵੰਜਾ ਵਿੱਚ ਅਨੰਦਪੁਰ ਵਿਖੇ ਹੋਇਆ। ਉੱਥੇ ਆਪ ਜੀ ਦਾ ਡੇਰਾ ਅਗੰਮਪੁਰ ਦੇ ਨਾਮ ਨਾਲ ਪ੍ਰਸਿੱਧ ਹੈ। ਦਸਮ ਗੁਰੂ ਜੀ ਦਾ ਦੂਜਾ ਵਿਆਹ ਲਾਹੌਰ ਦੇ ਵਸਨੀਕ ਸ੍ਰੀ ਰਾਮ ਸ਼ਰਨ ਕੁਮਰਾਵ ਖੱਤਰੀ ਦੀ ਸੁਪੁੱਤਰੀ ਮਾਤਾ ਸੁੰਦਰੀ ਜੀ ਨਾਲ ਵਿਸਾਖ ਸੱਤ ਵਿੱਚ ਸਤਾਰਾਂ ਸੌ ਇਕਤਾਲੀ ਨੂੰ ਹੋਇਆ। ਆਪ ਜੀ ਦੀ ਕੁੱਖ ਤੋਂ ਗੁਰੂ ਜੀ ਦੇ ਵੱਡੇ ਸਪੁੱਤਰ ਸਾਹਿਬਜ਼ਾਦਾ ਅਜੀਤ ਸਿੰਘ ਜੀ ਦਾ ਮਾਘ ਸੁਦੀ ਚਾਰ ਸੰਮਤ ਸਤਾਰਾਂ ਸੌ ਤਰਤਾਲੀ ਨੂੰ ਜਨਮ ਹੋਇਆ। ਦਸਮ ਗੁਰੂ ਜੀ ਦੀ ਜੋਤੀ ਜੋਤ ਸਮਾਉਣ ਮਗਰੋਂ ਮਾਤਾ ਸੁੰਦਰੀ ਜੀ ਨੇ ਪੱਖ ਦੀ ਅਤੇ ਪੰਥ ਦੀ ਅਗਵਾਈ ਕਰਦੇ ਰਹੇ ਅਤੇ ਸਿੱਖਾਂ ਵਿੱਚ ਆਪ ਦਾ ਹੁਕਮ ਚੱਲਦਾ ਰਿਹਾ। ਆਪ ਨੇ ਭਾਈ ਮਨੀ ਸਿੰਘ ਜੀ ਨੂੰ ਹਰਿਮੰਦਰ ਸਾਹਿਬ ਅੰਮ੍ਰਿਤਸਰ ਦਾ ਗ੍ਰੰਥੀ ਥਾਪ ਕੇ ਭੇਜਿਆ ਸੀ। ਆਪ ਦਾ ਦੇਹਾਂਤ ਸੰਮਤ ਅਠਾਰਾਂ ਸੌ ਚਾਰ ਵਿੱਚ ਦਿੱਲੀ ਵਿਖੇ ਹੋਇਆ। ਆਪ ਦੀ ਹਵੇਲੀ ਤੁਰਕਮਾਨ ਦਰਵਾਜ਼ੇ ਤੋਂ ਬਾਹਰ ਗੁਰਦੁਆਰੇ ਸੀਸਗੰਜ ਦੇ ਕੋਲ ਸੀ। ਦਸ਼ਮੇਸ਼ ਜੀ ਦੀ ਤੀਸਰੀ ਸ਼ਾਦੀ ਜ਼ਿਲ੍ਹਾ ਜਿਹਲਮ ਦੇ ਨਗਰ ਰੋਹਤਾਸ ਦੇ ਰਹਿਣ ਵਾਲੇ ਸ਼੍ਰੀ ਰਾਮ ਬਸੀ ਖੱਤਰੀ ਦੀ ਸੁਪੁੱਤਰੀ ਮਾਤਾ ਸਾਹਿਬ ਦੇਵੀ ਜੀ ਨਾਲ ਸੰਮਤ ਸਤਾਰਾਂ ਸੌ ਸਤਵੰਜਾ ਵਿੱਚ ਹੋਇਆ, ਪਰ ਇਹ ਵਿਆਹ ਇੱਕ ਆਤਮਿਕ ਮੇਲ ਸੀ, ਸੰਸਾਰਕ ਨਹੀਂ। ਗੱਲ ਇਸ ਤਰ੍ਹਾਂ ਹੋਈ ਕਿ ਸੰਮਤ ਸਤਾਰਾਂ ਸੌ ਸਤਵੰਜਾ ਵਿੱਚ ਜਦੋਂ ਮਾਤਾ ਅਜੀਤ ਕੌਰ ਜੀ ਦਾ ਦੇਹਾਂਤ ਹੋਇਆ, ਤਦ ਮਾਤਾ ਸਾਹਿਬ ਦੇਵੀ ਜੀ ਦੇ ਪਿਤਾ ਸ਼੍ਰੀ ਰਾਮ ਬਸੀ ਨੇ ਗੁਰੂ ਜੀ ਅੱਗੇ ਆ ਕੇ ਬੇਨਤੀ ਕੀਤੀ ਕਿ ਮੈਂ ਆਪਣੀ ਧੀ ਨੂੰ ਪੈਦਾ ਹੋਣ ਤੇ ਹੀ ਆਪ ਨੂੰ ਅਪਰ ਅਰਪਣ ਕਰ ਦਿੱਤਾ ਹੋਇਆ ਹੈ, ਆਪ ਇਸ ਦਾ ਰਿਸ਼ਤਾ ਪ੍ਰਵਾਨ ਕਰੋ। ਸਭ ਲੋਕ ਇਸ ਨੂੰ ਮਾਤਾ ਜੀ ਕਹਿੰਦੇ ਹਨ, ਆਪ ਤੋਂ ਬਿਨਾਂ ਕੋਈ ਇਸ ਨਾਲ ਵਿਆਹ ਨਹੀਂ ਕਰੇਗਾ। ਗੁਰੂ ਜੀ ਨੇ ਜਵਾਬ ਦਿੱਤਾ ਕਿ ਅਸੀਂ ਹੁਣ ਬ੍ਰਹਮਚਾਰਨ ਧਾਰਨ ਕਰ ਲਿੱਤਾ ਹੈ ਅਤੇ ਆਪਣਾ ਸਾਰਾ ਧਿਆਨ ਤੇ ਸ਼ਕਤੀ ਦੇਸ਼ ਤੇ ਧਰਮ ਦੀ ਸੇਵਾ ਵੱਲ ਲਾ ਦਿੱਤੀ ਹੈ। ਇਸ ਲਈ ਅਸੀਂ ਸੰਸਾਰਕ ਰੂਪ ਵਿੱਚੋਂ ਤਾਂ ਸੰਬੰਧ ਨਹੀਂ ਜੋੜ ਸਕਦੇ। ਇੱਕ ਰਾਹ ਹੈ, ਜੇਕਰ ਤੁਹਾਡੀ ਪੁੱਤਰੀ ਸਾਰੀ ਉਮਰ ਬ੍ਰਹਮਚਾਰੀ ਰਹਿ ਸਕਦੀ ਹੈ ਅਤੇ ਸਰੀਰਕ ਮੇਲ ਦੀ ਜਗ੍ਹਾ ਸਾਡੇ ਨਾਲ ਕੇਵਲ ਆਤਮਿਕ ਮੇਲ ਪ੍ਰਵਾਨ ਕਰ ਸਕਦੀ ਹੈ, ਤਾਂ ਤੁਹਾਡੀ ਖੁਸ਼ੀ ਲਈ ਅਸੀਂ ਇਸ ਨੂੰ ਵਰ ਲਵਾਂਗੇ। ਸੋ ਇਹ ਵਿਆਹ ਆਤਮਿਕ ਸੰਬੰਧਾਂ ਵਾਲਾ ਸੀ। ਇਸ ਕਰਕੇ ਮਾਤਾ ਸਾਹਿਬ ਦੇਵੀ ਜੀ ਨੂੰ ਇਤਿਹਾਸਕਾਰਾਂ ਨੇ ਕੁਆਰਾ ਢੋਲਾ ਵੀ ਲਿਖਿਆ ਹੈ। ਆਪ ਵਿਆਹ ਕਰਕੇ ਵੀ ਸਾਰੀ ਉਮਰ ਕੁਆਰੇ ਹੀ ਰਹੇ। ਬਾਅਦ ਵਿੱਚ ਜਦ ਆਪ ਨੂੰ ਅੰਮ੍ਰਿਤ ਛਕਿਆ ਤਾਂ ਆਪ ਦਾ ਮਾਤਾ ਸਾਹਿਬ ਕੌਰ ਬਣ ਗਿਆ। ਦਸਮ ਗੁਰੂ ਜੀ ਨੇ ਖਾਲਸਾ ਪੰਥ ਆਪ ਦੀ ਝੋਲੀ ਵਿੱਚ ਪਾਇਆ। ਇਹੀ ਕਾਰਨ ਹੈ ਕਿ ਅੰਮ੍ਰਿਤ ਛਕਣ ਤੋਂ ਬਾਅਦ ਅੰਮ੍ਰਿਤਧਾਰੀ ਸਿੱਖਾਂ ਨੂੰ ਦੱਸਿਆ ਜਾਂਦਾ ਕਿ ਅੱਜ ਤੋਂ ਪਿਤਾ ਸ਼੍ਰੀ ਗੁਰੂ ਗੋਬਿੰਦ ਜੀ ਅਤੇ ਮਾਤਾ ਸ਼੍ਰੀ ਸਾਹਿਬ ਕੌਰ ਜੀ ਬਣ ਗਏ ਹਨ। ਮਾਤਾ ਸਾਹਿਬ ਕੌਰ ਜੀ ਗੁਰੂ ਜੀ ਨਾਲ ਦੱਖਣ ਯਾਤਰਾ ਤੇ ਗਏ। ਜਦੋਂ ਗੁਰੂ ਜੀ ਨੇ ਆਪਣਾ ਸੱਚਖੰਡ ਵਾਪਸੀ ਦਾ ਸਮਾਂ ਆਇਆ ਜਾਣਿਆ ਤਾਂ ਆਪ ਨੇ ਇਹਨਾਂ ਨੂੰ ਦਿੱਲੀ ਮਾਤਾ ਸੁੰਦਰੀ ਜੀ ਪਾਸ ਭੇਜ ਦਿੱਤਾ। ਉੱਥੇ ਹੀ ਆਪ ਦਾ ਦੇਹਾਂਤ ਹੋਇਆ। ਆਪ ਦੀ ਸਮਾਧ ਸ਼੍ਰੀ ਗੁਰੂ ਹਰਕ੍ਰਿਸ਼ਨ ਜੀ ਦੇ ਡੇਰੇ ਕੋਲ ਹੈ। ਕਈ ਇਤਿਹਾਸਕਾਰਾਂ ਦਾ ਮਤ ਇਹ ਹੈ ਕਿ ਮਾਤਾ ਅਜੀਤ ਕੌਰ ਜੀ ਦਾ ਦੂਸਰਾ ਨਾਂ ਹੀ ਮਾਤਾ ਸੁੰਦਰੀ ਜੀ ਸੀ ਅਤੇ ਚਾਰੇ ਸਾਹਿਬਜ਼ਾਦੇ ਆਪ ਜੀ ਦੀ ਕੁੱਖੋਂ ਹੀ ਉਤਪੰਨ ਹੋਏ। ਗ੍ਰੰਥ ਵਿੱਚ ਬਹੁਤ ਮਾਨਤਾ ਇਸੇ ਮਤ ਦੀ ਹੈ, ਕਿਉਂ ਜੋ ਮਾਤਾ ਸਾਹਿਬ ਕੌਰ ਜੀ ਨਾਲ ਦਸ਼ਮੇਸ਼ ਜੀ ਦਾ ਸੰਬੰਧ ਕੇਵਲ ਆਤਮਿਕ ਸੀ, ਇਸ ਲਈ ਸੰਸਾਰਕ ਰੂਪ ਵਿੱਚ ਆਪ ਜੀ ਦਾ ਇੱਕੋ ਵਿਆਹ ਮਾਤਾ ਅਜੀਤ ਕੌਰ, ਮਾਤਾ ਸੁੰਦਰੀ ਜੀ ਨਾਲ ਹੀ ਹੋਇਆ ਸਮਝਣਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।